ਪਾਰਟੀ ਜਿੰਦਾਬਾਦ, ਸ਼੍ਰੀ ਅਰਵਿੰਦ ਕੇਜਰੀਵਾਲ ਜੀ।
ਸੀਬੀਆਈ ਹੋ ਗਈ, ਈਡੀ ਹੋ ਗਈ, ਇਹ ਸਭ ਮੀਡੀਆ ਦੇ ਵਿੱਚ ਤੁਸੀਂ ਲੋਕ ਵੀ ਚਲਾਉਂਦੇ ਹੋ ਕਿ ਐਜ਼ ਅ ਟੂਲਸ ਯੂਜ਼ ਕਰ ਰਹੇ ਨੇ। ਉਹਨਾਂ ਨੇ ਅਰੈਸਟ ਕਰ ਲਿਆ, ਕੀ ਨਜ਼ਰ ਆ ਰਿਹਾ? ਕੀ ਲੋੜ ਪਈ ਅਰੈਸਟ ਕਰਨ ਦੀ? ਉਹਨਾਂ ਨੂੰ ਪਤਾ ਹੈਗਾ ਕਿ ਅਗਰ ਕੇਜਰੀਵਾਲ ਬਾਹਰ ਨਿਕਲ ਕੇ ਕੰਪੇਨਿੰਗ ਕਰਨਗੇ, ਠੀਕ ਹੈ, ਤੇ ਉਹਨਾਂ ਦੀ ਵੋਟ ਸ਼ੇਅਰ ਤੇ ਇਫੈਕਟ ਪਏਗਾ।
ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਬੀਤੇ ਦਿਨ ਈਡੀ ਵੱਲੋਂ ਅ, ਦੇਰ ਰਾਤ ਗ੍ਰਿਫਤਾਰ ਕੀਤਾ ਗਿਆ ਸੀ, ਜਿਸ ਤੋਂ ਬਾਅਦ ਆਮ ਆਦਮੀ ਪਾਰਟੀ ਵੱਲੋਂ ਮੋਹਾਲੀ ਵਿੱਚ ਜਾ ਕੇ ਹੁਣ ਅੰਬ ਸਾਹਿਬ ਗੁਰਦੁਆਰੇ ਦੇ ਬਾਹਰ ਜਿਹੜਾ ਹੈ ਇਕੱਤਰ ਹੋ ਕੇ ਪ੍ਰੋਟੈਸਟ ਜਿਹੜਾ ਹੈ ਉਹ ਕੀਤਾ ਜਾਏਗਾ, ਜਿਸ ਨੂੰ ਲੈ ਕੇ ਅੱਜ ਅੰਮ੍ਰਿਤਸਰ ਤੋਂ ਇੱਕ ਜੱਥਾ ਜਿਹੜਾ ਹੈ, ਜਿਹੜਾ ਆਮ ਆਦਮੀ ਪਾਰਟੀ ਦਾ, ਉਹ ਇੱਥੋਂ ਰਵਾਨਾ ਹੁੰਦਾ ਹੋਇਆ ਨਜ਼ਰ ਆਏਗਾ। ਮਨੀਸ਼ ਅਗਰਵਾਲ, ਜੋ ਕਿ ਅੰਮ੍ਰਿਤਸਰ ਦੇ ਸ਼ਹਿਰੀ ਪ੍ਰਧਾਨ ਨੇ, ਉਹਨਾਂ ਵੱਲੋਂ ਇਹ ਜਿਹੜਾ ਜੱਥਾ ਹੈ ਅ, ਜੋ ਰਵਾਨਾ ਜਿਹੜਾ ਹੈ ਕੀਤਾ ਜਾ ਰਿਹਾ ਹੈ, ਕਿਉਂਕਿ ਈਡੀ ਵੱਲੋਂ ਬਾਰ-ਬਾਰ ਸਮਨਿੰਗ ਕੀਤੀ ਜਾ ਰਹੀ ਸੀ ਅ, ਕ- ਅ, ਅਰਵਿੰਦ ਕੇਜਰੀਵਾਲ ਨੂੰ, ਲੇਕਿਨ ਹੁਣ ਦੀ ਗੱਲ ਕੀਤੀ ਜਾਵੇ ਤਾਂ ਦੇਰ ਰਾਤ ਉਹਨਾਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ, ਜਿਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਵਿੱਚ ਕਾਫੀ ਰੋਸ ਜਿਹੜਾ ਹੈ ਉਹ ਵੇਖਣ ਨੂੰ ਅ, ਮਿਲ ਰਿਹਾ ਹੈ, ਜਿਸ ਨੂੰ ਲੈ ਕੇ ਹੁਣ ਪ੍ਰਦਰਸ਼ਨ ਦੇ ਦੌਰ ਜਿਹੜੇ ਨੇ ਉਹ ਜ਼ਰੂਰ ਜਾਰੀ ਕੀਤੇ ਜਾਣਗੇ। ਲੇਕਿਨ ਕਿਤੇ ਨਾ ਕਿਤੇ ਅ, ਜੋ ਸਿਆਸੀ ਅ, ਦਬਾਅ ਜਿਹੜਾ ਨਜ਼ਰ ਆ ਰਿਹਾ ਸੀ, ਲੇਕਿਨ ਜਿਸ ਤੋਂ ਬਾਅਦ ਲਗਾਤਾਰ ਕਿਹਾ ਜਾ ਰਿਹਾ, ਸਾਰੀਆਂ ਸਿਆਸੀ ਪਾਰਟੀਆਂ ਕਹਿ ਰਹੀਆਂ ਨੇ ਕਿ ਲੋਕ ਸਭਾ ਦੀਆਂ ਚੋਣਾਂ ਦੇ ਮੱਦੇਨਜ਼ਰ ਹੀ ਜਿਹੜਾ ਇਸ ਨੂੰ ਗ੍ਰਿਫਤਾਰੀ ਨੂੰ ਜਿਹੜਾ ਹੈ ਉਹ ਦੇਖਿਆ ਜਾ ਰਿਹਾ। ਮਨੀਸ਼ ਅਗਰਵਾਲ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਵੀ ਕਰ ਰਹੇ ਨੇ। ਅਗਰਵਾਲ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਈਡੀ ਵੱਲੋਂ ਜਿਸ ਤਰ੍ਹਾਂ ਦੇਰ ਰਾਤ ਗ੍ਰਿਫਤਾਰੀ ਕੀਤੀ ਗਈ ਅਰਵਿੰਦ ਕੇਜਰੀਵਾਲ ਉਹਨਾਂ ਦੀ, ਪਹਿਲਾ ਪਹਿਲਾ ਓਪੀਨੀਅਨ ਕੀ ਹੈ ਤੁਹਾਡਾ?
Sir, it's a complete uh, murder of democracy. It's a mockery of democracy. Government is for the people, by the people, of the people. ਤੁਸੀਂ ਇੱਕ ਸਿਟਿੰਗ ਸੀਐਮ ਨੂੰ, ਉਹ ਵੀ ਇਲੈਕਸ਼ਨ ਤੋਂ ਪਹਿਲੇ, ਇਹ ਸਾਫ਼ ਨਜ਼ਰ ਆ ਰਿਹਾ that B J P is very afraid, ਬਹੁਤ ਡਰ ਰਹੀ ਹੈ। ਉਹਨਾਂ ਨੂੰ ਲੱਗ ਰਿਹਾ ਕਿ ਵੀ ਕੇਜਰੀਵਾਲ ਸਾਹਿਬ ਬਾਹਰ ਰਹਿਣਗੇ ਤੇ ਹੋਰ ਕੰਪੇਨ ਕਰਨਗੇ। ਤੇ ਕੇਜਰੀਵਾਲ ਸਾਹਿਬ ਤਾਂ ਇੱਕ ਸੋਚ ਹੈ, ਤੁਸੀਂ ਉਹਨਾਂ ਨੂੰ ਸਰੀਰ ਨੂੰ ਤੁਸੀਂ ਅਰੈਸਟ ਕਰ ਲਿਆ, ਬਟ ਜਿਹੜੀ ਸੋਚ ਹੈ ਪੂਰੇ ਹਿੰਦੁਸਤਾਨ ਦੇ ਵਿੱਚ ਹੈ, ਉਹ ਆਟੋਮੈਟਿਕਲੀ ਸੈਂਕੜੋਂ, ਹਜ਼ਾਰੋਂ, ਕਰੋੜੋਂ ਕੇਜਰੀਵਾਲ ਹੋਰ ਇਕੱਠੇ ਹੋ ਜਾਣਗੇ। We have come here, Aam Aadmi Party ਆਈ ਹੈ ਫॉर the progression, ਲੋਕਾਂ ਦੇ ਹਿੱਤਾਂ ਵਾਸਤੇ। ਇੱਕ ਸਿਸਟਮ ਹੈ, ਇੱਕ ਸੋਚ ਹੈ ਜਿਹੜੀ ਅੱਜ ਤੱਕ ਉੱਨੀ ਸੌ ਸੰਤਾਲੀ ਤੋਂ ਬਾਅਦ ਕੋਈ ਐਜੂਕੇਸ਼ਨ ਸਿਸਟਮ ਵੱਲ ਧਿਆਨ ਨਹੀਂ ਦਿੱਤਾ ਕਿਸੇ ਨੇ, ਹੈਲਥ ਸਿਸਟਮ ਵੱਲ ਧਿਆਨ ਨਹੀਂ ਦਿੱਤਾ। ਤੁਸੀਂ ਦੇਖ ਸਕਦੇ ਹੋ ਮਨੀਸ਼ ਸਿਸੋਦੀਆ ਜੀ ਨੂੰ ਅੰਦਰ ਕੀਤਾ ਹੋਇਆ ਹੈ, ਸੰਜੇ ਸਿੰਘ ਜੀ ਅੰਦਰ ਨੇ, ਠੀਕ ਹੈ। ਇਹ ਸਾਰਾ ਕੁਝ ਜੋ ਹੋ ਰਿਹਾ ਹੈ, ਇਹ ਕਿਸ ਪਰਪਸ ਵਾਸਤੇ ਹੋ ਰਿਹਾ ਹੈ? This is not a fair game. ਇਹ ਠੀਕ ਨਹੀਂ ਹੈ, ਇਹ ਹਿੰਦੁਸਤਾਨ ਵਾਸਤੇ ਠੀਕ ਨਹੀਂ ਹੈ।
ਲੇਕਿਨ ਬੀਜੇਪੀ ਕਹਿੰਦੀ ਕਿ ਜੇਕਰ ਤੁਸੀਂ ਪੰਜਾਬ 'ਚ ਕਰਦੇ ਹੋ ਤਾਂ ਤੁਹਾਡੇ ਵਾਸਤੇ ਫੇਅਰ ਹੈ, ਅਗਰ ਦਿੱਲੀ 'ਚ ਕੁਝ ਹੁੰਦਾ ਤਾਂ ਕਹਿੰਦੇ ਤੁਸੀਂ ਅਨਫੇਅਰ ਕਹਿਣਾ ਸ਼ੁਰੂ ਕਰ
ਸਰ, ਦੇਖੋ, ਇੱਦਾਂ ਹੈਗਾ ਕਿ ਵੀ ਆਲ ਨੋ ਕਿ B J P is using their tools. C B I ਹੋ ਗਈ, ਈਡੀ ਹੋ ਗਈ, ਇਹ ਸਭ ਮੀਡੀਆ ਦੇ ਵਿੱਚ ਤੁਸੀਂ ਲੋਕ ਵੀ ਚਲਾਉਂਦੇ ਹੋ ਕਿ ਐਜ਼ ਅ ਟੂਲਸ ਯੂਜ਼ ਕਰ ਰਹੇ ਨੇ। ਤੇ ਆਪਾਂ ਇਸ ਚੀਜ਼ ਨੂੰ ਸਮਝ ਸਕਦੇ ਹਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਅਗਰ ਇੱਦਾਂ ਹੀ ਚੱਲਦਾ ਰਿਹਾ ਤੇ ਕਿੱਦਾਂ ਇਨਵੈਸਟਮੈਂਟਸ ਆਉਣਗੀਆਂ ਇੰਡੀਆ ਦੇ ਵਿੱਚ?
ਲੇਕਿਨ ਨੌ ਸਮਨਿੰਗ ਕੀਤੀਆਂ ਗਈਆਂ ਨੇ, ਕੀ ਲੱਗਦਾ ਨਹੀਂ ਪਹਿਲਾਂ ਹੀ ਪੇਸ਼ ਹੋ ਜਾਣਾ ਚਾਹੀਦਾ ਸੀਗਾ? ਕਿਉਂਕਿ ਹੁਣ ਤੇ ਕੋਰਟ ਨੇ ਆਰਡਰ ਕੀਤੇ ਤਾਂ ਉਸ ਤੋਂ ਬਾਅਦ ਜਿਹੜੀ ਗ੍ਰਿਫਤਾਰੀ ਕੀਤੀ ਗਈ।
ਕੋਰਟ ਕੋਰਟ ਨੇ ਆਰਡਰ ਕੱਲ੍ਹ ਇਹ ਕੀਤੇ ਨੇ, ਉਹਨਾਂ ਨੇ ਕਿਹਾ ਸੀਗਾ ਕਿ ਅਗਰ ਅਸੀਂ ਪੇਸ਼ ਹੁੰਦੇ, so we are already expecting ਕਿ ਇਹ ਉਹਨਾਂ ਨੂੰ, ਸਾਡੇ ਸੀਐਮ ਸਾਹਿਬ ਨੂੰ ਅਰੈਸਟ ਕਰ ਸਕਦੇ ਨੇ, ਠੀਕ ਹੈ। That was the reason ਅਸੀਂ ਉੱਥੇ ਕੇਵਟ ਵਾਸਤੇ ਜਾਂ ਜੋ ਮੋਡੈਲਿਟੀਜ਼ ਨੇ, ਉਹ ਐਡਵੋਕੇਟਸ ਨੂੰ ਪਤਾ ਹੋਏਗਾ ਕੀ ਸਿਸਟਮ ਹੈਗੀਆਂ ਨੇ, ਕਿਉਂਕਿ ਕੋਈ ਤੱਤ ਤਾਂ ਹੋਏ, ਕੋਈ ਬੇਸ ਤਾਂ ਹੋਏ, ਕੋਈ ਸਬੂਤ ਤਾਂ ਹੋਏ ਜਿਹਦੇ ਬੇਸਿਸ ਉੱਤੇ ਕਰ ਸਕਣ। ਸਾਡੀ ਜੁਡੀਸ਼ਰੀ ਦਾ ਸਿਸਟਮ ਹੀ ਇੱਦਾਂ ਹੈਗਾ ਕਿ ਅੱਜ ਅਰੈਸਟ ਕਰ ਲਿਆ ਤੇ ਜਦ ਤੱਕ ਚਾਰਜ ਸ਼ੀਟ ਜਾਂ ਬਾਕੀ ਚੀਜ਼ਾਂ ਉਹ ਅਰੇਂਜ ਕਰਨਗੇ, ਟਾਈਮ ਪਏਗਾ, ਤਦ ਤੱਕ ਇਲੈਕਸ਼ਨ ਨਿਕਲ ਜਾਣਗੇ।
ਹੂੰ
you can see ਕਿ ਉਹਨਾਂ ਨੇ ਇਲੈਕਸ਼ਨ ਦੇ ਈਵ ਦੇ ਉੱਤੇ, ਮਤਲਬ ਕਿ ਅੱਜ ਦੋ ਮਹੀਨੇ ਪਏ ਨੇ ਤੇ ਉਹਨਾਂ ਨੇ ਅਰੈਸਟ ਕਰ ਲਿਆ। ਕੀ ਨਜ਼ਰ ਆ ਰਿਹਾ? ਕੀ ਲੋੜ ਪਈ ਅਰੈਸਟ ਕਰਨ ਦੀ?
ਕੀ ਲੱਗਦਾ ਡਰੀ ਹੋਈ ਹੈ ਬੀਜੇਪੀ?
ਇਹ ਸਾਹਮਣੇ ਨਜ਼ਰ ਆ ਰਿਹਾ ਭਾਈ ਸਾਹਿਬ, ਸਾਹਮਣੇ ਨਜ਼ਰ ਆ ਰਿਹਾ।
ਹੂੰ
ਇਲੈਕਸ਼ਨਸ ਆ ਰਹੇ ਨੇ, ਉਹਨਾਂ ਨੂੰ ਪਤਾ ਹੈਗਾ ਕਿ ਅਗਰ ਕੇਜਰੀਵਾਲ ਬਾਹਰ ਨਿਕਲ ਕੇ ਕੰਪੇਨਿੰਗ ਕਰਨਗੇ, ਠੀਕ ਹੈ, ਤੇ ਉਹਨਾਂ ਦੇ ਵੋਟ ਸ਼ੇਅਰ ਤੇ ਇਫੈਕਟ ਪਏਗਾ। ਇਸ ਤੋਂ ਵੱਡਾ ਕੀ ਆਪਣਾ ਕੋਲ ਪ੍ਰੂਫ ਹੋ ਸਕਦਾ ਹੈਗਾ ਕਿ ਉਹਨਾਂ ਨੇ ਇੱਕ ਸਿਟਿੰਗ ਸੀਐਮ ਨੂੰ ਅੰਦਰ ਕਰ ਦਿੱਤਾ?
ਲੇਕਿਨ ਬੀਜੇਪੀ ਹਮੇਸ਼ਾ ਹੀ ਤੁਹਾਡੇ ਤੇ ਵੀ ਐਲੀਗੇਸ਼ਨ ਲਗਾਉਂਦੀ, ਕਹਿੰਦੀ ਕਿ ਜੇਕਰ ਅਸੀਂ, ਇਹ ਕਹਿੰਦੇ ਨੇ ਕਿ ਈਡੀ ਜੇਕਰ ਸਾਡੇ ਹੱਥ ਤੇ ਤੁਹਾਡੇ ਕੋਲ ਵਿਜੀਲੈਂਸ ਵੀ ਹੈਗੀ ਆ, ਤੁਸੀਂ ਵਿਜੀਲੈਂਸ ਦੇ ਥਰੂ ਲੋਕਾਂ ਦੇ ਮਾਮਲੇ ਦਰਜ ਕਰਾ ਰਹੇ ਹੋ। ਕਹਿੰਦੇ ਕਿ ਜਦੋਂ ਅਸੀਂ ਪੰਜਾਬ 'ਚ ਰੌਲਾ ਪਾਉਂਦੇ ਹਾਂ, ਉਦੋਂ ਕਹਿੰਦੇ ਕਿ ਜੋ ਜੋ ਲੋਕ ਗਿਲਟੀ ਨੇ ਉਹਨਾਂ ਨੂੰ।
ਅਗਰ ਅਗਰ ਕੋਈ ਮਾਮਲੇ ਅਗਰ ਕੋਈ ਮਾਮਲੇ ਦਰਜ ਹੋ ਰਹੇ ਭਾਈ ਸਾਹਿਬ, ਉਹਦੇ ਵਿੱਚ hundred percent they are backed and supported by the proof. ਇੱਦਾਂ ਨਹੀਂ ਹੈ ਕਿ ਬੰਦੇ ਨੂੰ ਅੰਦਰ ਕਰਤਾ ਤੇ ਫਿਰ you keep on playing with the modalities of the judicial system. ਡੇਟਾਂ ਪੈ ਰਹੀਆਂ ਤੇ ਚਾਰਜ ਸ਼ੀਟ ਨਹੀਂ ਹੋ ਰਹੀ ਤੇ ਤੁਸੀਂ ਕੋਈ ਪ੍ਰੂਫ ਅੱਗੇ ਸਬਮਿਟ ਨਹੀਂ ਕਰ ਪਾ ਰਹੇ। That is playing with the judicial system, so that is not right.
ਰਾਤ ਦਾ ਇਹ ਸਿਰਫ ਜਿੰਨੇ ਵੀ ਪੋਲੀਟੀਸ਼ੀਅਨਸ ਨੇ, ਸਾਰਿਆਂ ਦੇ ਬਿਆਨ ਆ ਰਹੇ ਨੇ। ਬੇਸ਼ੱਕ ਕਾਂਗਰਸ ਨੇ ਸਮਰਥਨ ਦਿੱਤਾ ਹੋਵੇ ਤੁਹਾਨੂੰ, ਕਿਉਂਕਿ ਇੰਡੀਆ ਦਾ ਤੁਸੀਂ ਪਾਰਟ ਹੋ, ਇੰਡੀਆ ਗੱਠਜੋੜ ਦਾ, ਕੀ ਲੱਗਦਾ ਹੈ ਕਿ ਕਾਂਗਰਸ ਪੰਜਾਬ 'ਚ ਤੇ ਅਲੱਗ ਰੂਪ ਨਜ਼ਰ ਆ ਰਹੀ ਹੈ, ਲੇਕਿਨ ਦਿੱਲੀ ਤੋਂ ਬਾਅਦ ਜਿਹੜਾ ਉਹ ਅਲੱਗ ਰੂਪ ਨਜ਼ਰ ਆ ਰਿਹਾ?
Sir, ਦੇਖੋ ਦੇਖੋ ਇਹ ਸੀਨੀਅਰ ਲੀਡਰਸ ਹੈਗੇ, ਉਹਨਾਂ ਦੀ ਪ੍ਰੈਰੋਗੇਟਿਵ ਹੈ, ਉਹਨਾਂ ਦੀ ਡਿਸਕਸ਼ਨਸ ਨੇ, ਉਹਨਾਂ ਦੇ ਫੈਸਲੇ ਨੇ। ਬਟ ਤੁਸੀਂ ਅਗਰ ਦੇਖੋਗੇ ਪੂਰੇ ਇੰਡੀਆ ਦੇ ਵਿੱਚ, ਆਜੋ ਸਾਰੇ ਆਜੋ, ਤੁਸੀਂ ਦੇਖੋਗੇ ਸਾਰੇ ਇੰਡੀਆ ਦੇ ਵਿੱਚ ਜਿੰਨੇ ਵੀ ਲੋਕ ਨੇ, ਜਿੰਨੇ ਵੀ I N D I the politics ਨੇ, ਪੋਲੀਟੀਕਲ ਪਾਰਟੀਆਂ ਨੇ, they are all basically victims of the central government.
ਕਿੰਨਾ ਕੁ ਰੋਸ਼ ਹੈ ਹੁਣ ਸਾਰੇ ਪਾਰਟੀ ਦੇ ਵਿੱਚ?
ਸਰ, ਅਸੀਂ ਬਹੁਤ ਰੋਸ਼ ਬਹੁਤ ਜ਼ਿਆਦਾ ਹੈ ਤੇ ਬਹੁਤ ਉਦਾਸ ਵੀ ਹੈ ਕਿ ਇੱਦਾਂ ਦਾ ਸਿਸਟਮ ਨਹੀਂ ਹੋਣਾ ਚਾਹੀਦਾ, ਠੀਕ ਹੈ। ਅਗਰ ਸਿਟਿੰਗ ਸੀਐਮ, ਉਹਨੇ ਭੱਜ ਤਾਂ ਜਾਣਾ ਨਹੀਂ ਕਿੱਥੇ। ਤੁਹਾਡੇ ਕੋਲ ਪ੍ਰੂਫ ਨੇ, ਤੁਸੀਂ ਕੋਰਟ ਵਿੱਚ ਪ੍ਰੂਫ ਦਿਓ, ਸਭ ਕੁਝ ਕਰੋ, ਇੱਕ ਮੋਡੈਲਿਟੀ ਦੇ ਸਿਸਟਮ ਨਾਲ ਕਰੋ, ਨਾ ਕਿ ਇੰਸਟੀਟਿਊਸ਼ਨ ਦੇ ਥਰੂ ਅਗਲੇ ਨੂੰ ਪਿਕਅਪ ਕਰ ਲਓ। You can put forward the proofs in the court. ਉਹਨਾਂ ਨੂੰ ਤੁਸੀਂ ਰਿਲੇਟ ਕਰਕੇ ਉਹਨਾਂ ਨੂੰ ਐਸਟੈਬਲਿਸ਼ ਕਰੋ, ਠੀਕ ਹੈ ਨਾ, and then wait for the courts to do whatever needs to be done.
ਸੋ ਅੱਜ ਜਿਹੜਾ ਹੈ ਪ੍ਰਦਰਸ਼ਨ ਜਿਹੜਾ ਹੈ Mohali ਦੇ ਵਿੱਚ ਜਿਹੜਾ ਕੀਤਾ ਜਾਏਗਾ। ਨੌਜਵਾਨ ਵੀ ਸਾਡੇ ਨਾਲ ਮੌਜੂਦ ਨੇ।
ਤੁਸੀਂ ਨੌਜਵਾਨਾਂ ਦਾ ਆਈਡਲ ਸਨ ਜਿਹੜੇ ਅਰਵਿੰਦ ਕੇਜਰੀਵਾਲ, ਕਿਸ ਤਰ੍ਹਾਂ ਦੇਖਦੇ ਹੋ ਜਿਹੜੀ ਉਹਨਾਂ ਦੀ ਕੱਲ੍ਹ ਦੀ ਗ੍ਰਿਫਤਾਰੀ ਹੋਈ ਹੈ?
ਦੇਖੋ ਜੀ, ਬੜੀ ਮੰਦਭਾਗੀ ਘਟਨਾ ਹੈ ਕਿ ਜਿਹੜਾ ਰਾਤ ਨੂੰ ਸਾਡੇ ਸੁਪਰੀਮੋ ਸ਼੍ਰੀ ਅਰਵਿੰਦ ਅਰਵਿੰਦ ਕੇਜਰੀਵਾਲ ਜੀ ਨੂੰ ਗ੍ਰਿਫਤਾਰ ਕਰ ਕਰ ਦਿੱਤਾ ਗਿਆ। ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਕੁ ਇਹਨਾਂ ਨੂੰ ਖੌਫ ਪੈ ਗਿਆ ਹੋਇਆ ਹੈ ਕਿ ਇਲੈਕਸ਼ਨਾਂ ਦਾ ਦੌਰ ਆ ਰਿਹਾ ਹੈ ਔਰ ਸਾਡੇ ਸੁਪਰੀਮੋ ਕੰਪੇਨਿੰਗ 'ਚ ਨੇ, ਡੇ ਬਾਈ ਡੇ ਰੋਜ਼ ਲੋਕਾਂ ਦੇ ਵਿੱਚ ਨੇ, ਔਰ ਇਹਨਾਂ ਨੂੰ ਖੌਫ ਇਸ ਗੱਲ ਦਾ ਹੀ ਹੈਗਾ ਕਿ ਇਲੈਕਸ਼ਨਾਂ ਦੇ ਵਿੱਚ ਕੋਈ ਇੱਦਾਂ ਦਾ ਮੁੱਦਾ ਖੜਾ ਕਰੀਏ ਔਰ ਇਹਨਾਂ ਨੂੰ ਅੰਦਰ ਕਰਕੇ ਤੇ ਆਪਾਂ ਇਹਦੇ ਤੇ ਕੋਈ ਇਫੈਕਟ ਪਾਉਣ ਦੀ ਕੋਸ਼ਿਸ਼ ਕਰੀਏ, ਬਟ ਕੋਈ ਇਫੈਕਟ ਨਹੀਂ ਪੈਣਾ ਹੈਗਾ, ਕਿਉਂਕਿ ਮਾਨ ਸਾਹਿਬ ਸਾਡੇ ਕੋਲ ਬੈਠੇ ਨੇ, ਸਾਡੇ ਐਡੇ ਵੱਡੇ ਸਾਡੇ ਸਾਡੇ ਕੋਲ ਸੁਪਰੀਮੋ ਹੈਗੇ ਨੇ, ਇਹ ਵੀ ਸਾਡੇ ਆਪਣੇ ਪੰਜਾਬ ਦੇ ਲੀਡਰ ਨੇ ਤੇ ਇਹ ਸਾਰੇ ਹੀ ਇੱਕ ਤਰ੍ਹਾਂ ਦੇ ਕੇਜਰੀਵਾਲ ਨੇ, ਹੈ ਨਾ? ਤੇ ਇਹ ਇੱਕ ਕੇਜਰੀਵਾਲ ਅੰਦਰ ਕਰਨਗੇ, ਸੌ ਕੇਜਰੀਵਾਲ ਹੋਰ ਨਿਕਲਣਗੇ, ਬਟ ਕਿਹਨੂੰ ਕਿਹਨੂੰ ਅੰਦਰ ਕਰਨਗੇ? ਬਟ ਐਡਾ ਖੌਫ ਕਿ ਸਾਡੇ ਕੋਲ ਡਰ ਗਏ ਨੇ ਛੋਟੀ ਜਿਹੀ ਪਾਰਟੀ ਕੋਲ, ਜਿਹੜੀ ਹਜੇ ਗਿਆਰਾਂ ਸਾਲ ਬਾਰਾਂ ਸਾਲ ਹਜੇ ਅਸੀਂ ਆਏ ਹਾਂ ਵਜੂਦ ਦੇ ਵਿੱਚ।
ਬਿਲਕੁਲ, ਗਿਆਰਾਂ ਬਾਰਾਂ ਸਾਲ ਦੀ ਛੋਟੀ ਪਾਰਟੀ ਤੋਂ ਡਰ ਚੁੱਕੇ ਨੇ। ਕੀ ਲੱਗਦਾ ਨਹੀਂ ਕਿ ਕਿਉਂਕਿ ਕਿਹਾ ਜਾ ਰਿਹਾ ਕਿ ਜੇਕਰ ਪਾਰਟੀ ਦਾ ਪ੍ਰਧਾਨ ਨੂੰ ਹੀ ਅੰਦਰ ਕਰ ਦਿੱਤਾ ਜਾਵੇ ਤੇ ਬਾਕੀ ਪਾਰਟੀ ਜਿਹੜੀ ਆ ਉਹ ਡਾਊਨ ਹੋ ਜਾਂਦੀ ਹੈ, ਰੈੱਡ ਸ਼ੋਲਡਰ ਡਾਊਨ ਹੋ ਜਾਂਦੇ। ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਦਾ?
ਅਰਵਿੰਦ ਕੇਜਰੀਵਾਲ ਇੱਥੇ ਵਸਦਾ ਹੈ, ਇੱਥੇ ਪੰਜਾਬੀਆਂ ਦੇ ਦਿਲਾਂ 'ਚ, ਹਿੰਦੁਸਤਾਨ ਦੇ ਦਿਲਾਂ 'ਚ, ਲੋਕਾਂ ਦੇ ਦਿਲਾਂ 'ਚ ਇੱਥੇ ਵਸਦਾ ਹੈ। ਇਹ ਅਰਵਿੰਦ ਕੇਜਰੀਵਾਲ ਨੂੰ ਗ੍ਰਿਫਤਾਰ ਕਰਦੇ ਨੇ ਜਿਹੜਾ ਇਹਨਾਂ ਨੇ ਸ਼ਡਯੰਤਰ ਰਚਿਆ, ਲੇਕਿਨ ਉਹ ਸੋਚ ਨੂੰ ਕਿਸ ਤਰ੍ਹਾਂ ਗ੍ਰਿਫਤਾਰ ਕਰ ਲੋਗੇ? ਇਹ ਸ਼ਹੀਦ ਆਜ਼ਮ ਭਗਤ ਸਿੰਘ ਦੀ ਧਰਤੀ ਹੈ ਜਿੱਥੇ ਪੰਜਾਬੀਆਂ ਨੇ ਕੁਰਬਾਨੀਆਂ ਦਿੱਤੀਆਂ। ਅਸੀਂ ਆਮ ਆਦਮੀ ਪਾਰਟੀ ਦੇ ਵਲੰਟੀਅਰ ਹਾਂ, ਵਰਕਰ ਹਾਂ। ਸਾਡੀ ਸੋਚ ਨੂੰ, ਸਾਡੇ ਜਜ਼ਬੇ ਨੂੰ ਗ੍ਰਿਫਤਾਰ ਕਰਕੇ ਦਿਖਾਓ। ਇਹ ਸਿਰਫ ਸ਼ਡਯੰਤਰ ਰਚੇ ਜਾ ਰਹੇ ਨੇ। ਕੇਂਦਰ ਦੀ ਮੋਦੀ ਸਰਕਾਰ ਬੁਖਲਾ ਗਈ ਹੈ, ਇਹ ਘਬਰਾ ਗਏ ਨੇ। ਇਹਨਾਂ ਨੂੰ ਪਤਾ ਹੈ ਕਿ ਨਿਸ਼ਚਿਤ ਤੌਰ ਤੇ ਹਾਰ ਨਜ਼ਰ ਆ ਰਹੀ ਹੈ। ਸੈਮੀਫਾਈਨਲ ਚੰਡੀਗੜ੍ਹ 'ਚ ਹੋਇਆ, ਸਾਡਾ ਮੇਅਰ ਬਣਿਆ, ਉੱਥੇ ਵੀ ਡੈਮੋਕ੍ਰੇਸੀ ਦਾ ਘਾਣ ਕੀਤਾ ਗਿਆ, ਲੋਕਤੰਤਰ ਦੀਆਂ ਧੱਜੀਆਂ ਉਡੀਆਂ। ਅਖੀਰ 'ਚ ਸੁਪਰੀਮ ਕੋਰਟ ਨੂੰ ਇੱਥੇ ਇੰਟਰਵੀਨ ਕਰਨਾ ਪਿਆ ਔਰ ਚੰਡੀਗੜ੍ਹ ਵਿੱਚ ਆਮ ਆਦਮੀ ਪਾਰਟੀ ਦਾ ਮੇਅਰ ਬਣਦਾ। ਇਹਨਾਂ ਨੇ ਦੇਖ ਲਿਆ ਹੈ ਕਿ ਜਿਹੜਾ ਇੰਡੀਆ ਗਠਬੰਧਨ ਹੈ ਇਹਨਾਂ ਤੇ ਹਾਵੀ ਹੈ, ਇਹ ਜਿਹੜੇ ਘਬਰਾ ਚੁੱਕੇ। ਔਰ ਦੇਖੋ ਇਹ ਰੇਡਾਂ ਹੁੰਦੀਆਂ ਕਦ ਹੈ? ਈਡੀ, ਸੀਬੀਆਈ ਇਹ ਤਾਂ ਮੋਦੀ ਸਾਹਿਬ ਦੇ ਹਥਿਆਰ ਬਣ ਚੁੱਕੇ ਨੇ। ਔਰ ਇਹ ਈਡੀ ਸੀਬੀਆਈ ਦੀ ਦੁਰਵਰਤੋਂ ਕਦ ਹੁੰਦੀ ਹੈ? ਜਦ ਇਲੈਕਸ਼ਨ ਆਉਂਦੇ ਹੈ। ਵੈਸਟ ਬੰਗਾਲ 'ਚ ਹੋਇਆ, ਤਾਮਿਲਨਾਡੂ 'ਚ ਹੋਇਆ, ਹਰ ਪਾਸੇ ਉਦੋਂ ਹੁੰਦਾ ਹੈ ਜਦ ਕੇਂਦਰ ਦੀ ਸਰਕਾਰ ਇਲੈਕਸ਼ਨ ਲੜਨ ਜਾਂਦੀ ਹੈ, ਉਸ ਨੂੰ ਘਬਰਾਹਟ ਪੈਂਦੀ ਹੈ ਔਰ ਨਿਸ਼ਚਿਤ ਤੌਰ ਤੇ ਆਪਣੀ ਜਿਹੜੀ ਹਾਰ ਹੈ ਨਜ਼ਰ ਆ ਰਹੀ ਹੈ। ਸੋ ਜਿਸ ਕਰਕੇ ਇਹ ਜਿਹੜਾ ਝੂਠਾ ਸ਼ਡਯੰਤਰ ਰਚਿਆ ਗਿਆ। ਦੇਖੋ ਗਿਆਰਾਂ ਬਾਰਾਂ ਵਾਰ ਸਮਨ ਕੀਤੇ ਜਾਂਦੇ ਨੇ, ਹਾਈ ਕੋਰਟ 'ਚ ਉਹ ਕੇਸ ਚੱਲ ਰਿਹਾ ਔਰ ਉਹ ਕੇਸ ਚਲਦੇ ਚਲਦੇ ਦੌਰਾਨ ਉਸ ਬੰਦੇ ਦੇ ਘਰ ਤੁਸੀਂ ਪਹੁੰਚ ਜਾਂਦੇ ਹੋ। ਮਾਨਯੋਗ ਮੁੱਖ ਮੰਤਰੀ ਨੇ ਦਿੱਲੀ ਦੇ ਪਹਿਲੇ ਐਲਜੀ ਨੂੰ ਕਿਸ ਤਰ੍ਹਾਂ ਲਗਾਇਆ ਜਾਂਦਾ, ਦਿੱਲੀ ਦੇ ਕਿੱਦਾਂ ਹੱਕ ਛੀਨੇ ਜਾਂਦੇ ਨੇ। ਐਮਸੀਡੀ ਉੱਥੇ ਇਹਨਾਂ ਕੋਲ ਚਲੀ ਗਈ ਭਾਜਪਾ ਕੋਲ, ਪੰਦਰਾਂ ਸਾਲ ਉੱਥੇ ਕਬਜ਼ਾ ਕੀਤਾ ਸੀ ਇਹਨਾਂ ਨੇ, ਪੰਦਰਾਂ ਸਾਲ ਦੀ ਹਾਰ ਉੱਥੇ ਵਕਲਾਟ ਸੀ। ਹੁਣ ਇਹ ਸਾਰੀਆਂ ਚੀਜ਼ਾਂ ਨੂੰ ਤੁਸੀਂ ਦੇਖੋ ਇਕੱਠਾ ਕਰਕੇ ਹੋ ਕੀ ਰਿਹਾ। ਭਾਜਪਾ ਨੂੰ ਆਪਣੀ ਸਿਆਸੀ ਜ਼ਮੀਨ ਖਿਸਕਦੀ ਨਜ਼ਰ ਆ ਰਹੀ ਹੈ, ਜਿਸ ਕਰਕੇ ਇਹੋ ਜਿਹੀਆਂ ਕਰਤੂਤਾਂ ਹੋ ਰਹੀਆਂ ਔਰ ਇਹ ਸਿਰਫ ਔਰ ਸਿਰਫ ਲੋਕਤੰਤਰ ਤੇ ਡੰਡਾ ਤੰਤਰ ਚੱਲ ਰਿਹਾ ਹੈ, ਮੋਦੀ ਤੰਤਰ ਦਾ ਰਾਜ ਚੱਲ ਰਿਹਾ ਹੈ। ਇਹ ਇਹ ਲੋਕਤੰਤਰ ਨਹੀਂ ਹੈ ਔਰ ਇਸ ਦਾ ਅਸੀਂ ਪੂਰੀ ਜ਼ੋਰ ਤੇ ਨਿੰਦਾ ਕਰਦੇ ਹਾਂ। ਅੱਜ ਇਸੇ ਕਰਕੇ ਆਮ ਆਦਮੀ ਪਾਰਟੀ ਦੀ ਸਾਰੀ ਲੀਡਰਸ਼ਿਪ ਨੇ ਧਰਨਾ ਦੇਣ ਜਾ ਰਹੇ ਹਾਂ ਚੰਡੀਗੜ੍ਹ ਦੇ ਵਿੱਚ।
ਅਸੀਂ ਅੱਜ ਪਹੁੰਚ ਕੇ ਉੱਥੇ ਆਪ ਦਾ ਰੋਸ ਜ਼ਾਹਿਰ ਕਰਾਂਗੇ ਔਰ ਇਹ ਹੱਕ ਔਰ ਸੱਚ ਦੀ ਲੜਾਈ ਜਿਹੜੀ ਸੜਕ ਤੋਂ ਲੈ ਕੇ ਸੰਸਦ ਤੱਕ ਹੈ ਨਾ, ਤੁਸੀਂ ਦੇਖੋਗੇ ਦੋ ਹਜ਼ਾਰ ਚੌਵੀ ਦੇ ਵਿੱਚ ਵੀ ਪੰਜਾਬ 'ਚ ਤੇਰਾਂ ਜ਼ੀਰੋ ਹੋਊਗਾ। ਇਹ ਇਹੋ ਜਿਹੀਆਂ ਹਰਕਤਾਂ ਕਰਕੇ ਨਾ ਪੰਜਾਬ ਨੂੰ, ਦਿੱਲੀ ਨੂੰ ਔਰ ਹਿੰਦੁਸਤਾਨ ਦੇ ਲੋਕਾਂ ਨੂੰ ਰੋਕ ਨਹੀਂ ਸਕਦੇ।
ਬਿਲਕੁਲ ਰੋਕ ਨਹੀਂ ਸਕਦੇ, ਲੇਕਿਨ ਕਿਤੇ ਨਾ ਕਿਤੇ ਗ੍ਰਿਫਤਾਰੀ ਜ਼ਰੂਰ ਹੋਈ ਹੈ। ਭੱਟੀ ਜੀ, ਲਗਾਤਾਰ ਹੀ ਅਰਵਿੰਦ ਕੇਜਰੀਵਾਲ ਨੂੰ ਸਮਨਿੰਗ ਵੀ ਕੀਤੀ ਗਈ, ਉਹ ਪੇਸ਼ ਨਹੀਂ ਹੋਏ। ਹੁਣ ਉਹਨਾਂ ਦਾ ਕਹਿਣਾ ਹੈ ਕਿ ਜੇਕਰ ਪੇਸ਼ ਹੋ ਜਾਂਦੇ ਤਾਂ ਸ਼ਾਇਦ ਅੱਜ ਇਹ ਸਮਾਂ ਨਾ ਆਉਂਦਾ। ਕੀ ਲੱਗਦਾ ਹੈ ਕਿ ਕਿਤੇ ਨਾ ਕਿਤੇ ਆਪਣੇ ਕੋਲ ਵੀ ਗਲਤੀ ਹੋਈ ਹੈ, ਕੇਜਰੀਵਾਲ ਸਾਹਿਬ ਉੱਥੇ ਪਹੁੰਚ ਜਾਂਦੇ ਸ਼ਾਇਦ ਕਿਤੇ ਨਾ ਕਿਤੇ ਅੱਜ ਇਹ ਮੌਕਾ ਨਾ ਮਿਲਦਾ ਉਹਨਾਂ ਨੂੰ?
ਦੇਖੋ ਜੀ, ਨੌ ਵਾਰ ਸਮਨ ਕੀਤਾ ਗਿਆ ਤੇ ਇਹ ਦਸਵਾਂ ਸਮਨ ਸੀਗਾ। ਸੱਚਾਈ ਇਹ ਹੈ ਕਿ ਇਸ ਜਿਹੜਾ ਕੇਸ ਜਿਹੜਾ ਪਾ ਰਹੇ ਆ, ਉਹਦੇ 'ਚ ਕੋਈ ਸੱਚਾਈ ਨਹੀਂ, ਬਿਲਕੁਲ ਫੇਕ ਹੈ। ਸਿਰਫ ਤੇ ਸਿਰਫ ਇਹ ਝੂਠ ਦੀ ਰਾਜਨੀਤੀ ਚੱਲ ਰਹੀ ਹੈ। ਕੇਜਰੀਵਾਲ ਸਾਹਿਬ ਤੋਂ ਜਿਹੜਾ ਮੋਦੀ ਨੂੰ ਜਿਹੜਾ ਖਤਰਾ ਸਿਰਫ ਕੇਜਰੀਵਾਲ ਸਾਹਿਬ ਤੋਂ ਹੈ, ਇਸ ਕਰਕੇ ਉਹ ਉਹਨਾਂ ਨੂੰ ਟਾਰਗੇਟ ਕਰ ਰਹੇ ਬਾਰ-ਬਾਰ। ਤੇ ਹੁਣ ਜੇ ਉਹਨਾਂ ਨੇ ਗ੍ਰਿਫਤਾਰ ਕਰ ਲਿਆ, ਜੇ ਉਹ ਮੋਦੀ ਸਾਹਿਬ ਇਹ ਸੋਚਣ ਕਿ ਅਸੀਂ ਜਿਹੜੀ ਲੋਕ ਸਭਾ 'ਚ ਉਹਨਾਂ ਦੇ ਵਿਰੁੱਧ ਹਨੇਰੀ ਚੱਲ ਰਹੀ ਹੈ ਉਹ 'ਤੇ ਠੱਲ ਪਾ ਸਕਣਗੇ, ਉਹ ਬਿਲਕੁਲ ਗਲਤ ਹੈ, ਉਹਨਾਂ ਦੀ ਸੋਚ ਗਲਤ ਹੈ। ਜਿਹੜੇ ਪੰਜਾਬ ਦੇ ਲੋਕ ਖਾਸ ਤੌਰ ਤੇ ਕੇਜਰੀਵਾਲ ਸਾਹਿਬ ਨਾਲ ਮੋਢੇ ਨਾਲ ਮੋਢਾ ਜੋੜ ਕੇ ਖਲੋਤੇ ਆ, ਅਸੀਂ ਵੱਧ ਤੋਂ ਵੱਧ ਲੜਾਈ ਲੜਾਂਗੇ। ਉਹਨਾਂ ਨੂੰ ਸਰਕਾਰ ਨੂੰ ਆਪਣਾ ਇਹ ਗਲਤ ਫੈਸਲਾ ਵਾਪਸ ਲੈਣਾ ਪਏਗਾ, ਨਹੀਂ ਤੇ ਲੋਕ ਸਭਾ ਚੋਣਾਂ 'ਚ ਲੋਕ ਇਹਨਾਂ ਨੂੰ ਜਵਾਬ ਦੇਣਗੇ ਕਿ ਉਹਨਾਂ ਨੇ ਕੀ ਕੀਤਾ।
ਲੇਕਿਨ ਭੱਟੀ ਸਾਹਿਬ, ਉਹ ਕਹਿੰਦੇ ਨੇ ਕਿ ਜੇ ਵਿਰੋਧੀ ਤੁਹਾਡੇ ਕਹਿੰਦੇ ਨੇ, ਕਹਿੰਦੇ ਜਦੋਂ ਪੰਜਾਬ 'ਚ ਇਸਤੇਮਾਲ ਕੀਤਾ ਜਾਂਦਾ ਵਿਜੀਲੈਂਸ ਨੂੰ ਜਾਂ ਹੋਰ ਜਿਹੜੀਆਂ ਉਹਨਾਂ ਦੀਆਂ ਸਰਕਾਰੀ ਮਸ਼ੀਨਰੀਆਂ ਨੂੰ ਜਾਂ ਸਰਕਾਰੀ ਤੰਤਰ ਨੂੰ, ਤੇ ਕਹਿੰਦੇ ਕਿ ਇਹ ਕਹਿੰਦੇ ਡੈਮੋਕ੍ਰੇਸੀ ਆ। ਜੇਕਰ ਹੁਣ ਉਹਨਾਂ ਦੇ ਸਮਨਿੰਗ ਹੋਈ ਆ, ਜੇਕਰ ਗਲਤੀ ਨਹੀਂ ਹੈ, ਲੇਕਿਨ ਕੋਰਟ ਨੇ ਵਿੱਚ ਫੈਸਲਾ ਦੇ ਕੇ ਕਿਹਾ ਕਿ ਅਰੈਸਟ ਕੀਤੀ ਜਾਵੇ, ਤੇ ਕੀ ਕਹਿੰਦੇ ਕਿ ਫਿਰ ਡੈਮੋਕ੍ਰੇਸੀ, ਇਹ ਵੀ ਤੇ ਡੈਮੋਕ੍ਰੇਸੀ ਆ ਨਾ।
ਦੇਖੋ ਜੀ, ਪੰਜਾਬ 'ਚ ਜੋ ਕੁਝ ਹੋ ਰਿਹਾ, ਵਿਜੀਲੈਂਸ ਜਿਹੜੀ ਕਾਰਵਾਈ ਕਰ ਰਹੀ ਹੈ ਉਹ ਤੇ ਕੇਜਰੀਵਾਲ ਸਾਹਿਬ ਤੇ ਜਿਹੜੀ ਕਾਰਵਾਈ ਕੀਤੀ ਉਹ 'ਚ ਦਿਨ ਰਾਤ ਦਾ ਫਰਕ ਹੈ। ਕੇਜਰੀਵਾਲ ਸਾਹਿਬ ਤੇ ਜਿਹੜੀ ਕਾਰਵਾਈ ਕੀਤੀ ਉਹ ਬਿਲਕੁਲ ਬੇਬੁਨਿਆਦ ਦੋਸ਼ ਨੇ, ਤੇ ਜਿਹੜੀ ਪੰਜਾਬ 'ਚ ਇਹ ਜਿਹੜੀ ਕਾਂਗਰਸੀਆਂ ਨੇ ਜਿਹੜੀਆਂ ਧਾਂਦਲੀਆਂ ਕੀਤੀਆਂ ਸੀ, ਉਹ ਭਾਵੇਂ ਕਿਸੇ ਵੀ ਸਾਬਕਾ ਮੰਤਰੀ ਦਾ ਕੇਸ ਲੈ ਲਓ, ਉਹ ਕੇਸ ਵਾਕਈ ਸੱਚੇ ਨੇ, ਉਹ ਧਾਂਦਲੀਆਂ ਹੋਈਆਂ, ਹਜ਼ਾਰਾਂ ਕਰੋੜ ਦੇ ਘਪਲੇ ਹੋਏ ਨੇ ਤੇ ਉਹਨਾਂ ਨੂੰ ਵਿਜੀਲੈਂਸ ਉਜਾਗਰ ਕਰ ਰਹੀ ਹੈ।
ਲੇਕਿਨ ਹੁਣ ਜੇਕਰ ਜਿਵੇਂ ਸਪੋਜ਼ ਕਰੋ ਕਿ ਹੁਣ ਤੇ ਪਾਰਟੀ ਦਾ ਸੁਪਰੀਮੋ ਅੰਦਰ ਨੇ, ਹੁਣ ਫਿਰ ਕਿਸ ਤਰ੍ਹਾਂ ਪਾਰਟੀ ਕਿਸ ਦਾ ਕਿਸ ਤਰ੍ਹਾਂ ਰੋਲ ਰਹੇਗਾ, ਕਿਉਂਕਿ ਮੇਨ ਪੰਜ ਜਿਹੜੇ ਤੁਹਾਡੇ ਲੀਡਰ ਨੇ ਉਹ ਤੇ ਜੇਲ੍ਹ ਦੇ ਅੰਦਰ ਨੇ ਹੁਣ ਜੀ?
ਦੇਖੋ ਜੀ, ਰਾਤੀ ਤੁਸੀਂ ਆਤਿਸ਼ੀ ਜਿਹੜੇ ਸਾਡੇ ਉੱਥੇ ਬਹੁਤ ਵੱਡੇ ਲੀਡਰ ਨੇ ਆਮ ਆਦਮੀ ਪਾਰਟੀ, ਉਹਨਾਂ ਨੇ ਦੱਸਿਆ ਕਿ ਜਿਹੜੀ ਸਰਕਾਰ ਹੈ ਇਹ ਹੁਣ ਜੇਲ੍ਹ ਚੋਂ ਚੱਲੇਗੀ। ਕੇਜਰੀਵਾਲ ਸਾਹਿਬ ਦੀ ਜਿਹੜੀ ਸੋਚ ਬੜੀ ਉੱਚੀ ਹੈ, ਉਹ ਭਾਵੇਂ ਜੇਲ੍ਹ ਦੇ ਅੰਦਰ ਹੀ ਹੋਣਗੇ ਪਰ ਉਹਨਾਂ ਦੀ ਸੋਚ ਸਾਡੇ ਨਾਲ ਹੈ, ਉਹ ਸਰਕਾਰ ਅੰਦਰੋਂ ਹੀ ਚੱਲੇਗੀ।
ਇੰਡੀਆ ਗੱਠਜੋੜ ਦੀ ਵੀ ਗੱਲ ਹੋ ਰਹੀ, ਕਹਿੰਦੇ ਕਿ ਡਰੇ ਪਏ ਨੇ ਇੰਡੀਆ ਗੱਠਜੋੜ, ਲੇਕਿਨ ਪੰਜਾਬ 'ਚ ਕਾਂਗਰਸ ਦਾ ਰਵੱਈਆ ਕੁਝ ਹੋਰ ਹੈ, ਦਿੱਲੀ ਦੇ ਵਿੱਚ ਕੁਝ ਹੋਰ ਨਜ਼ਰ ਆ ਰਿਹਾ, ਕੀ ਨਜ਼ਰ ਆ ਰਿਹਾ ਤੁਹਾਨੂੰ?
ਦੇਖੋ ਜੀ, ਜੇ ਜੇ ਆਪਾਂ ਇੰਡੀਆ ਗੱਠਜੋੜ ਦੀ ਗੱਲ ਕਰੀਏ ਤਾਂ ਤੁਸੀਂ ਸਵੇਰੇ ਸਵੇਰੇ ਮੈਂ ਹੁਣੇ ਟੀਵੀ ਵੀ ਦੇਖ ਕੇ ਆਇਆ, ਰਾਹੁਲ ਗਾਂਧੀ ਜੀ ਨੇ ਵੀ ਇਸ ਦੀ ਨਿਖੇਧੀ ਕੀਤੀ ਹੈ, ਪ੍ਰਿਯੰਕਾ ਗਾਂਧੀ ਨੇ ਵੀ ਨਿਖੇਧੀ ਕੀਤੀ ਹੈ, ਵੱਡੇ ਵੱਡੇ ਜਿਹੜੇ ਕਾਂਗਰਸ ਦੇ ਲੀਡਰ ਹੈ ਉਹਨਾਂ ਨੇ ਨਿਖੇਧੀ ਕੀਤੀ ਹੈ ਕਿਉਂਕਿ ਉਹ ਸੱਚਾਈ ਨਾਲ ਖੜੇ ਆ।
ਜੇ ਆਪਾਂ ਕਾਂਗ ਜੇ ਤੁਸੀਂ ਪੰਜਾਬ ਦੀ ਗੱਲ ਕਰੋ, ਇੱਥੇ ਹੁਣ ਪਾਰਟੀ ਦੇ ਜੋ ਹੁਕਮ ਹੈ, ਜੇ ਪਾਰਟੀ ਅਸੀਂ ਵੱਖਰਾ ਚੱਲ ਰਹੇ ਤੇ ਇੱਥੇ ਵੱਖਰਾ ਚੱਲ ਰਹੇ ਹਾਂ, ਅਦਰਵਾਈਜ਼ ਇੰਡੀਆ ਗੱਠਜੋੜ ਦੇ ਨਾਲ ਆਮ ਆਦਮੀ ਪਾਰਟੀ।
ਨਹੀਂ, ਲੇਕਿਨ ਜੇ ਤੁਸੀਂ ਵੱਡੇ ਨਾਵਾਂ ਨਾਲ ਤਾਂ ਰਾਹੁਲ ਗਾਂਧੀ ਦਾ ਲਿੱਤਾ, ਪ੍ਰਿਯੰਕਾ ਗਾਂਧੀ ਦਾ ਨਾਮ ਲਿੱਤਾ, ਲੇਕਿਨ ਜਿਹੜੇ ਪੰਜਾਬ ਦੇ ਵੱਡੇ ਲੀਡਰ ਨੇ ਉਹ ਤਾਂ ਕਹਿ ਰਹੇ ਨੇ ਕਿ ਜੋ ਬੋਇਆ ਉਹ ਸਾਹਮਣੇ ਨਜ਼ਰ ਆ ਰਿਹਾ।
ਦੇਖੋ ਜੀ, ਉਹੀ ਮਤਲਬ ਡਿਫਰੈਂਸ ਇਹੀ ਹੈ ਕਿ ਜੇ ਅਸੀਂ ਪੰਜਾਬ 'ਚ ਵੱਖਰੇ ਲੜ ਰਹੇ ਹਾਂ ਤੇ ਨੈਚੁਰਲੀ ਉਹਨਾਂ ਦਾ ਵੀ ਇਹ ਫਰਜ਼ ਬਣਦਾ ਕਿ ਅਸੀਂ ਵਖਰੇਵਾਂ ਦਿਖਾਈਏ।
ਚੁੱਪ ਹੋਣਾ ਜ਼ਰੂਰੀ ਨਹੀਂ ਸਮਝਦੇ ਕਿ ਚੁੱਪ ਵੀ ਰਹਿਣਾ ਚਾਹੀਦਾ?
ਦੇਖੋ, ਇਹ ਪਾਰਟੀ, ਦੇਖੋ ਹੁਣ ਤੁਸੀਂ ਮੇਰਾ ਮੈਂ ਸਮਝ ਗਿਆ ਤੁਹਾਡਾ ਇਸ਼ਾਰਾ ਪ੍ਰਤਾਪ ਸਿੰਘ ਬਾਜਵੇ ਵਾਲਾ, ਪਰ ਪ੍ਰਤਾਪ ਸਿੰਘ ਬਾਜਵਾ ਉਹ ਆਪਣੀ ਪਾਰਟੀ ਹੈਡ ਨਾਲ ਨਹੀਂ ਚੱਲਦੇ ਪਏ, ਇਸ ਮਾਮਲੇ 'ਚ ਉਹ ਨਾਲ ਨਹੀਂ ਚੱਲਦੇ। ਹਾਲਾਂਕਿ ਜੇ ਉੱਪਰ ਜੇ ਗੱਠਜੋੜ ਅਸੀਂ ਕੀਤਾ, ਜੇ ਉੱਪਰ ਆਮ ਆਦਮੀ ਪਾਰਟੀ ਤੇ ਕਾਂਗਰਸ ਇੰਡੀਆ ਦੇ ਗੱਠਜੋੜ ਨਾਲ ਹੈ, ਜੇ ਉਹ ਥੱਲੇ ਨਹੀਂ ਮੰਨਦੇ ਤੇ ਉਸ 'ਚ ਸਾਡਾ ਕੋਈ ਕਸੂਰ?
ਬਿਲਕੁਲ ਕੋਈ ਕਸੂਰ ਨਹੀਂ ਹੈ, ਲੇਕਿਨ ਕਿਤੇ ਨਾ ਕਿਤੇ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਤੋਂ ਬਾਅਦ ਹੁਣ ਪੰਜਾਬ ਦੇ ਵਿੱਚ ਵੀ ਇਸ ਦਾ ਸੇਕ ਆਉਂਦਾ ਹੋਇਆ ਨਜ਼ਰ ਆ ਰਿਹਾ ਹੈ। ਤੇ ਲੇਕਿਨ ਲਗਾਤਾਰ ਹੀ ਪੰਜਾਬ ਵਿੱਚ ਹੁਣ ਆਮ ਆਦਮੀ ਪਾਰਟੀ ਦੇ ਲੀਡਰ ਜਿਹੜੇ ਨੇ ਉਹ ਮੋਹਾਲੀ ਵੱਲ ਨੂੰ ਕੂਚ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਅੰਬ ਸਾਹਿਬ ਗੁਰਦੁਆਰੇ ਦੇ ਸਾਹਿਬ ਦੇ ਬਾਹਰ ਜਿਹੜਾ ਹੈ ਵੱਡਾ ਪ੍ਰਦਰਸ਼ਨ ਕਰਨ ਦੀ ਗੱਲ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਲੇਕਿਨ ਕਿਤੇ ਨਾ ਕਿਤੇ ਇੰਡੀਆ ਗੱਠਜੋੜ ਦਾ ਜੋ ਡਬਲ ਸਟੈਂਡਰਡ ਹੈ ਉਹ ਪੰਜਾਬ ਅਤੇ ਬਾਹਰ ਦੇਖਣ ਨੂੰ ਮਿਲਿਆ। ਬੇਸ਼ੱਕ ਰਾਹੁਲ ਗਾਂਧੀ ਵੱਲੋਂ ਜੋ ਇਹਦਾ ਨਿਖੇਧੀ ਕੀਤੀ ਗਈ ਹੈ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਨੂੰ ਲੈ ਕੇ, ਲੇਕਿਨ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਖਿਲਾਫ ਹੀ ਆਵਾਜ਼ ਚੁੱਕਦੇ ਹੋਏ ਕਾਂਗਰਸੀ ਨੇਤਾ ਜਿਹੜੇ ਨੇ ਉਹ ਵੀ ਨਜ਼ਰ ਆ ਰਹੇ ਨੇ। ਕੈਮਰਾਮੈਨ ਵੰਸ਼ ਦੇ ਨਾਲ ਗੁਰਪ੍ਰੀਤ ਸਿੰਘ, babushahi, ਅੰਮ੍ਰਿਤਸਰ ਸਾਹਿਬ।